ਪਿਛਲੇ ਬਾਈ ਮਹੀਨਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਰਾਸ਼ਨ ਕਾਰਡ ਸਰਕਾਰ ਵੱਲੋਂ ਕੱਟ ਦਿੱਤੇ ਗਏ ਸੀ ਤੇ ਹੁਣ ਸਰਕਾਰ ਨੇ ਉਹ ਬਹਾਲ ਕਰ ਦਿੱਤੇ ਨੇ। ਇਹ ਫੈਸਲਾ ਪੰਜਾਬ ਸਰਕਾਰ ਦੀ ਜਿਹੜੀ ਕੈਬਨਿਟ ਮੀਟਿੰਗ ਹੋਈ ਉਹਦੇ ਵਿੱਚ ਲਿਆ ਗਿਆ ਤੇ ਨਾਲ ਦੀ ਨਾਲ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਟੀਚਰਾਂ ਦੇ ਤਬਾਦਲੇ ਨੂੰ ਲੈ ਕੇ ਵੀ ਨਵੀਂ ਪਾਲਿਸੀ ਫਰੇਮ ਕਰ ਦਿੱਤੀ ਗਈ ਆ। ਉਧਰ ਹੁਣ ਸ਼ਹੀਦਾਂ ਦੀਆਂ ਪਤਨੀਆਂ ਨੂੰ ਪੰਜਾਬ ਸਰਕਾਰ ਵੱਲੋਂ ਦਸ ਹਜ਼ਾਰ ਰੁਪਏ ਵੀ ਪੈਨਸ਼ਨ ਦਿੱਤੀ ਜਾਏਗੀ। ਇਹ ਫੈਸਲੇ ਅੱਜ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ। ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਕਾਫੀ ਜਿਹੜੇ ਏਜੰਡੇ ਨੇ ਉਹ ਪਾਸ ਕੀਤੇ ਗਏ ਨੇ। ਮੁੱਖ ਮੰਤਰੀ bhagwant mann ਨੇ ਬਾਅਦ ਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਉਣ ਵਾਲਾ ਬਜਟ ਸੈਸ਼ਨ ਵੀ ਨੇੜੇ ਹੀ ਆ ਤੇ ਅਜਿਹੇ ਕਈ ਫੈਸਲੇ ਲਏ ਗਏ ਨੇ। ਦਸ ਲੱਖ ਸਤੱਤਰ ਹਜ਼ਾਰ ਦੇ ਕਰੀਬ ਉਹ ਰਾਸ਼ਨ ਕਾਰਡ ਜਿਨ੍ਹਾਂ ਲੋਕਾਂ ਦੇ ਕੱਟੇ ਗਏ ਸੀ ਉਹ ਸਰਕਾਰ ਨੇ ਹੁਣ ਬਹਾਲ ਕਰ ਦਿੱਤੇ ਨੇ। ਪਹਿਲਾਂ ਸਰਕਾਰ ਨੂੰ ਕਾਫੀ ਜਿਹੜੀਆਂ ਸ਼ਿਕਾਇਤਾਂ ਆਈਆਂ ਸੀ, ਜਿਹਦੇ ਚੱਲਦਿਆਂ ਹੁਣ ਉਹ ਫਿਰ ਬਹਾਲ ਕਰ ਦਿੱਤੇ ਗਏ ਨੇ। ਇਹ ਵੀ ਦਾਅਵਾ ਕੀਤਾ ਮੁੱਖ ਮੰਤਰੀ bhagwant mann ਵੱਲੋਂ ਕਿ ਜਲਦੀ ਸੂਬਾ ਸਰਕਾਰ ਵੱਲੋਂ ਡੋਰ ਸਟੈਪ ਡਿਲੀਵਰੀ ਵੀ ਸ਼ੁਰੂ ਕਰ ਦਿੱਤੀ ਜਾਊਗੀ ਰਾਸ਼ਨ ਦੀ, ਔਰ ਅਜਿਹੇ ਵਿੱਚ ਰਾਸ਼ਨ ਕਾਰਡ ਜਿਹੜੇ ਹੋਲਡਰ ਨੇ ਉਹਨਾਂ ਨੂੰ ਵੀ ਹੁਣ ਰਾਸ਼ਨ ਮਿਲੇਗਾ। ਮੀਟਿੰਗ ਦੇ ਵਿੱਚ ਇਹ ਵੀ ਚਰਚਾ ਕੀਤੀ ਗਈ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਟੀਚਰਾਂ ਦੀ ਤਬਾਦਲਾ ਨੀਤੀ ਨੂੰ ਲੈ ਕੇ ਵੀ ਮਨਜ਼ੂਰੀ ਦਿੱਤੀ ਗਈ ਹੈ। ਹੁਣ ਹੋਰ ਜਿਹੜੀ ਇਹ ਪ੍ਰਕਿਰਿਆ ਵਾ ਇਹ ਸਰਲ ਬਣਾ ਦਿੱਤੀ ਗਈ ਹੈ। ਕੋਈ ਵੀ ਅਗਰ ਅਧਿਆਪਕ ਕਿਸੇ ਨੂੰ ਵੀ ਅਗਰ ਕੋਈ ਉਹ ਅਧਿਆਪਕ ਕੋਈ ਗੰਭੀਰ ਬਿਮਾਰੀ ਤੋਂ ਪੀੜਤ ਆ, ਉਹ ਹੁਣ ਸਾਲ ਭਰ 'ਚ ਜਿਹੜੀ ਐਪਲੀਕੇਸ਼ਨ ਤੇ ਨਹੀਂ ਰਹਿ ਸਕਦਾ, ਉਹਨੂੰ ਜਲਦ ਤੋਂ ਜਲਦ ਜਿਹੜਾ ਡਿਪਾਰਟਮੈਂਟ ਨਾਲ ਤਬਾਦਲਾ ਕਰਨਾ ਪਊਗਾ। ਅਜਿਹੇ 'ਚ ਅਜਿਹੇ ਜਿਹੜੇ ਟੀਚਰ ਨੇ ਉਹ ਆਪਣੇ ਨੇੜਲੇ ਸਕੂਲ ਵਿੱਚ ਆਪਣੀ ਬਦਲੀ ਕਰਵਾ ਸਕਦੇ ਨੇ। ਔਰ ਇਸ ਤੋਂ ਇਲਾਵਾ ਮੁੱਖ ਮੰਤਰੀ bhagwant mann ਨੇ ਕਿਹਾ ਕਿ ਜਿਹੜੀ ਸੀਐਮ ਯੋਗਸ਼ਾਲਾ ਉਹ ਬੜੀ ਕਾਮਯਾਬ ਹੋਈ ਸੀ, ਜਿਸ ਕਰਕੇ ਹੁਣ ਪੰਦਰਾਂ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਖੋਲ੍ਹੀ ਜਾਏਗੀ। ਇਹਦੇ ਵਾਸਤੇ ਸਟਾਫ ਵੀ ਭਰਤੀ ਕੀਤਾ ਜਾਊਗਾ, ਯੋਗ ਇੰਸਟ੍ਰਕਟਰ ਵੀ ਭਰਤੀ ਕੀਤੇ ਜਾਣਗੇ ਤੇ ਯੋਗ ਇੰਸਟ੍ਰਕਟਰਾਂ ਦੇ ਜਿਹੜੇ ਸਹਾਇਕ ਇੰਸਟ੍ਰਕਟਰ ਨੇ ਉਹ ਵੀ ਭਰਤੀ ਕੀਤੇ ਜਾਣਗੇ। ਇਸ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ bhagwant mann ਨੇ ਕਿਹਾ ਕਿ ਆ ਜਿਹੜੇ ਸ਼ਹੀਦ ਫੌਜੀ ਨੇ, ਜਿਹੜੇ ਇਸ ਟਾਈਮ ਦੇਸ਼ ਦੀਆਂ ਸਰਹੱਦਾਂ ਤੇ ਦੇਸ਼ ਦੀ ਆਨ ਬਾਨ ਸ਼ਾਨ ਵਾਸਤੇ ਸ਼ਹਾਦਤ ਦਾ ਜਾਮ ਪੀ ਰਹੇ ਨੇ, ਉਹਨਾਂ ਦੀਆਂ ਵਿਧਵਾਵਾਂ ਨੂੰ ਹੁਣ ਸੂਬਾ ਸਰਕਾਰ ਛੇ ਹਜ਼ਾਰ ਦੀ ਬਜਾਏ ਦਸ ਹਜ਼ਾਰ ਰੁਪਏ ਪੈਨਸ਼ਨ ਪ੍ਰਤੀ ਮਹੀਨਾ ਦੇਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਲਦ ਦਿੱਲੀ ਸਰਕਾਰ ਦੇ ਪੈਟਰਨ ਤੇ ਫਰਿਸ਼ਤੇ ਸਕੀਮ ਨੂੰ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ, ਜਲਦ ਇਹ ਗਰਾਊਂਡ ਲੈਵਲ ਤੇ ਲਾਗੂ ਹੋ ਜਾਊਗੀ। ਹਾਦਸੇ 'ਚ ਜਿਹੜੇ ਜ਼ਖਮੀ ਜਿਹੜੇ ਲੋਕ ਨੇ ਉਹਨਾਂ ਦਾ ਇਲਾਜ ਮੁਫਤ ਕੀਤਾ ਜਾਊਗਾ ਔਰ ਜਿਹੜੇ ਹਸਪਤਾਲ ਦੇ ਵਿੱਚ ਕਿਸੇ ਵੀ ਜ਼ਖਮੀ ਨੂੰ ਲੋਕ ਨਾਲ ਜਾਇਆ ਕਰਨਗੇ, ਉੱਥੇ ਭਰਤੀ ਕਰਵਾਇਆ ਕਰਨਗੇ, ਪੁਲਿਸ ਉਹਨਾਂ ਨੂੰ ਸਗੋਂ ਕੋਈ ਤੰਗ ਪਰੇਸ਼ਾਨੀ ਕਰੇਗੀ, ਉਲਟਾ ਸੂਬਾ ਸਰਕਾਰ ਅਜਿਹੇ ਲੋਕਾਂ ਨੂੰ ਇਨਾਮ ਵੀ ਦੇਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਤਾਈ ਜਨਵਰੀ ਨੂੰ ਪੰਜਾਬ ਇੱਕ ਹਿੰਦੁਸਤਾਨ ਦਾ ਅਜਿਹਾ ਸੂਬਾ ਹੋਊਗਾ ਜਿੱਥੇ ਸੜਕ ਸੁਰੱਖਿਆ ਫੋਰਸ ਦਾ ਉਦਘਾਟਨ ਸਤਾਈ ਜਨਵਰੀ ਨੂੰ ਕੀਤਾ ਗਿਆ। ਇਸ ਤੋਂ ਇਲਾਵਾ ਇਹ ਵੀ ਕਿਹਾ ਕਿ ਇਸ ਨਾਲ ਸੜਕੀ ਹਾਦਸਿਆਂ ਦੇ ਵਿੱਚ ਕਾਫੀ ਵੱਡੀ ਰੁਕਾਵਟ ਜਿਹੜੀ ਨਾ ਉਹ ਬ੍ਰੇਕ ਆਏਗੀ। ਇਸ ਤੋਂ ਇਲਾਵਾ bhagwant mann ਹੋਣਾਂ ਇਹ ਵੀ ਦੱਸਿਆ ਗਿਆ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਦੇ ਤੌਰ ਤੇ ਸੇਵਾ ਮੁਕਤ ਆਈਪੀਐਸ ਅਧਿਕਾਰੀ ਜਤਿੰਦਰ ਔਲਖ ਦਾ ਨਾਮ ਫਾਈਨਲ ਕਰਕੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਭੇਜਿਆ ਗਿਆ। ਇਸ ਤੋਂ ਇਲਾਵਾ ਕਈ ਹੋਰ ਵੀ ਮਹੱਤਵਪੂਰਨ ਫੈਸਲੇ ਪੰਜਾਬ ਕੈਬਨਿਟ ਵਿੱਚ ਲੋ ਲਏ ਗਏ ਨੇ, ਲੇਕਿਨ ਜਿਹੜਾ ਜ਼ਿਆਦਾਤਰ ਜਿਹੜਾ ਹੈ ਕਿ ਜਿਹੜੇ ਸਰਕਾਰ ਨੇ ਪਹਿਲਾਂ ਜਿਹੜੇ ਰਾਸ਼ਨ ਕਾਰਡ ਕੱਟੇ ਸੀ, ਉਹ ਸਰਕਾਰ ਨੇ ਮੁੜ ਤੋਂ ਕਰੀਬ ਗਿਆਰਾਂ ਲੱਖ ਬਹਾਲ ਕਰ ਦਿੱਤੇ ਨੇ। ਫਿਲਹਾਲ ਇਸ ਖਬਰ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।